ਅਣਜਾਣ ਵਿੱਚ ਕੋਈ ਚੱਕ ਚੱਕ ਕੇ ਬੋਲ ਦਿੰਦਾ। ਮੂਵ ਔਨ ਕਰੋ ਜੋ ਲਾਈਫ 'ਚ ਅੱਗੇ ਆ। ਆਪਾਂ ਹਰ ਕਿਸੇ ਨਾਲ ਲੜ ਕੇ, ਯਾਰ, ਕੀ ਪਤਾ ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ।
ਹਾਂਜੀ ਦੋਸਤੋ, ਪਾਇਲ ਪਰਮ ਤੇ ਪ੍ਰਨੀਤ ਸੰਧੂ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਦੇ ਵਿੱਚ ਜੋ ਕਿ ਪਾਇਲ ਪਰਮ ਤੇ ਪ੍ਰਨੀਤ ਸੰਧੂ ਵਿੱਚ ਕਾਫੀ ਵੱਡਾ ਵਿਵਾਦ ਘਿਰਿਆ ਹੋਇਆ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਨੀਤ ਸੰਧੂ ਵੱਲੋਂ ਪਾਇਲ ਪਰਮ ਤੇ ਇਲਜ਼ਾਮ ਲਗਾਏ ਗਏ ਸਨ, ਜਿਸ ਨੂੰ ਵਿੱਚ ਲੈ ਕੇ ਚੱਲਦੇ ਹਾਂ ਜੋ ਕਰਨ ਦੱਤਾ ਦੀ ਇੱਕ ਪੋਸਟਕਾਰਟ ਵਿੱਚ ਪ੍ਰਨੀਤ ਸੰਧੂ ਵੱਲੋਂ ਕਿਹਾ ਗਿਆ ਸੀ ਕਿ ਜੋ ਪਾਇਲ ਪਰਮ ਹੈ ਉਹ ਰਾਤਾਂ ਨੂੰ ਪੈਸੇ ਲੈ ਕੇ ਲੋਕਾਂ ਨਾਲ ਸੌਂਦੀ ਹੈ। ਉਸ ਨੂੰ ਲੈ ਕੇ ਚੱਲਦਿਆਂ ਪਾਇਲ ਪਰਮ ਵੱਲੋਂ ਵੀ ਕਾਫੀ ਵੱਡਾ ਮੁੱਦਾ ਖੜ੍ਹਾ ਕੀਤਾ ਗਿਆ, ਜਿਸ ਵਿੱਚ ਲੈ ਕੇ ਚੱਲਦਿਆਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਰਨ ਦੱਤਾ ਦੇ ਪੋਸਟਕਾਰਡ ਵਿੱਚ ਕਰਨ ਦੱਤਾ ਕੋਲੋਂ ਮਾਫੀ ਮੰਗਾਈ ਗਈ, ਜਿਸ ਨੂੰ ਲੈ ਕੇ ਚੱਲਦਿਆਂ ਕਰਨ ਦੱਤਾ ਵੱਲੋਂ ਮਾਫੀ ਮੰਗੀ ਗਈ। ਉਸ ਵਿੱਚ ਕਿਹਾ ਗਿਆ ਹੈ ਕਿ ਚੱਲ ਮੇਰੀ ਗਲਤੀ ਹੈ, ਉਸਨੇ ਮੇਰੇ ਇਸ ਸ਼ੋਅ ਵਿੱਚ ਆ ਕੇ ਤੈਨੂੰ ਗਲਤ ਬੋਲਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਮੁੱਦੇ ਨੂੰ ਲੈ ਕੇ ਚੱਲਦਿਆਂ ਪ੍ਰਨੀਤ ਸੰਧੂ ਵੱਲੋਂ ਕੋਈ ਵੀ ਮਾਫੀ ਨਹੀਂ ਸੀ ਮੰਗੀ ਗਈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ, ਹੁਣ ਕਰਨ ਦੱਤਾ ਵੱਲੋਂ ਆਪਣੇ ਇੱਕ ਸੋਸ਼ਲ ਮੀਡੀਆ ਅਕਾਊਂਟ ਉੱਪਰ ਕੁਝ post ਸਾਂਝੀ ਕੀਤੀ ਗਈ ਹੈ। ਉਸ ਵਿੱਚ ਕਰਨ ਦੱਤਾ ਵੱਲੋਂ ਲਿਖਿਆ ਗਿਆ ਹੈ। ਬਾਕੀ ਤੁਸੀਂ ਫੋਟੋ ਵਿੱਚ ਦੇਖ ਹੀ ਰਹੇ ਹੋ ਜੋ ਕਿ ਹੈ ਕਰਨ ਦੱਤਾ ਵੱਲੋਂ ਪਾਇਲ ਪਰਮ ਨੂੰ ਕੀ ਕਿਹਾ ਗਿਆ ਹੈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰਨੀਤ ਸੰਧੂ ਤੇ ਪਾਇਲ ਪਰਮ ਹੁਣ ਫਿਰ ਇਕੱਠੀਆਂ ਹੋ ਗਈਆਂ ਹਨ। ਕਰਨ ਦੱਤਾ ਵੱਲੋਂ ਉਹਨਾਂ ਦੋਨਾਂ ਨੂੰ ਮੈਂਸ਼ਨ ਕਰਕੇ ਕੁਝ ਲਿਖਿਆ ਗਿਆ ਹੈ, ਤੁਸੀਂ ਵੀ ਜ਼ਰੂਰ ਪੜ੍ਹਿਓ। ਬਾਕੀ ਤੁਸੀਂ ਇਹਨਾਂ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।
ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ। ਕੁਛ ਅਣਜਾਣ ਵਿੱਚ ਕੋਈ ਚੱਕ ਚੱਕ ਕੇ ਬੋਲ ਦਿੰਦਾ, ਪਰ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ। ਜੋ ਲਾਈਫ 'ਚ ਹੋ ਗਿਆ, ਉਹਨੂੰ ਛੱਡ ਦਿਓ, ਅੱਗੇ ਮੂਵ ਔਨ ਕਰੋ ਜੋ ਲਾਈਫ 'ਚ ਅੱਗੇ ਆ। ਆਪਾਂ ਹਰ ਕਿਸੇ ਨਾਲ ਲੜ ਕੇ, ਯਾਰ, ਕੀ ਪਤਾ ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ। ਸੋ ਜੋ ਹੋ ਗਿਆ, ਉਹਨੂੰ ਮਿੱਟੀ ਪਾਓ।